ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਆਦਮੀ ਪਾਰਟੀ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬਲਾਕ ਪ੍ਰਧਾਨ ਸੈਮੂਅਲ ਗਿੱਲ ਤੇ ਸਾਡੇ ਬਲਾਕ ਪ੍ਰਧਾਨ ਹਰਮਨਜੀਤ ਸਿੰਘ ਜੀ ਖੋਖਰ। ਅੱਜ ਪਿੰਡਾਂ ਦੇ ਵਿਕਾਸ ਦੇ ਲਈ ਸਾਡੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ ਜੀ ਨੇ ਸਾਰੇ ਸਰਪੰਚਾਂ ਤੇ ਪੰਚਾਂ ਦੇ ਹਲਕੇ ਦੇ ਮੋਹਤਬਰ ਸਾਥੀਆਂ ਦੀ ਮੀਟਿੰਗ ਲਈ ਆ, ਜਿਹਦੇ ਵਿੱਚ ਹਲਕੇ ਦੇ ਵਿਕਾਸ ਦੇ ਕੰਮਾਂ ਨੂੰ ਵੇਖਦੇ ਹੋਏ ਜਿਹੜੇ ਫੰਡ ਜਾਰੀ ਹੋਣੇ ਆ, ਉਹ ਸਭ ਤੋਂ ਅਹਿਮ ਹੈ, ਤਾਂ ਜੋ ਪਿੰਡ ਦੇ ਪਿੰਡਾਂ ਦੇ ਵਿੱਚ ਜਿਹੜਾ ਡਿਵੈਲਪਮੈਂਟ ਦਾ ਕੰਮ ਆ, ਉਹ ਥੋੜ੍ਹਾ ਤੇਜ਼ੀ ਨਾਲ ਹੋ ਸਕੇ। ਵੈਸੇ ਵੀ ਸਰਕਾਰ ਨੇ ਜਿਹੜੇ ਕੰਮ ਹੁਣ ਤੱਕ ਕੀਤੇ ਨੇ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਚਾਹੇ ਉਹ ਕਿਸਾਨਾਂ ਨੂੰ ਬਿਜਲੀ ਦੇਣ ਦਾ ਝੋਨੇ ਦੀ ਵਾਰੀ ਵਾਰੀ, ਬਹੁਤ ਹੀ ਵਧੀਆ ਉਪਰਾਲੇ ਜਿਹੜੇ ਅਹ, ਸਰਕਾਰ ਨੇ ਕੀਤੇ ਆ। ਤੇ ਸਾਡੀ ਆਪਣੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਕੋਲੋਂ ਇਹੋ ਹੀ ਮੰਗ ਆ ਤੇ ਉਹਨਾਂ ਦੀ ਇਹੋ ਹੀ ਇੱਕ ਦ੍ਰਿੜਤਾ ਨਾਲ ਸੋਚ ਆ ਵੀ ਵੱਧ ਤੋਂ ਵੱਧ ਪਿੰਡਾਂ ਦੀ ਡਿਵੈਲਪਮੈਂਟ ਕਰਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਦੁਬਾਰਾ ਦੁਬਾਰਾ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਸੇਵਾ ਕਰ ਸਕੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹਲਕੇ ਦੇ ਬਹੁਤ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ ਦਫ਼ਤਰ ਅੱਜ ਆਏ ਹਾਂ। ਉਹਨਾਂ ਨੂੰ ਜੋ ਪਿੱਛੋਂ ਸੀਐਮ ਭਗਵੰਤ ਮਾਨ ਜੀ ਵੱਲੋਂ, ਸਰਕਾਰ ਵੱਲੋਂ ਪੰਜ ਕਰੋੜ ਰੁਪਈਆ ਉਹਨਾਂ ਨੂੰ ਹਲਕੇ ਦੇ ਵਿਕਾਸ ਕਾਰਜਾਂ ਵਾਸਤੇ ਆਇਆ ਸੀ, ਤੇ ਉਹਨਾਂ ਨੇ ਅੱਜ ਇੱਕੀ ਪਿੰਡਾਂ ਨੂੰ ਸੱਦ ਕੇ ਉਹਨਾਂ ਨੂੰ ਕੰਮ ਪੁੱਛੇ ਕਿ ਕਿਹੜਾ ਕੰਮ ਹੋਣ ਵਾਲਾ ਵਾ। ਉਹਦੇ ਤਹਿਤ ਉਹਨਾਂ ਨੇ ਸਾਰਿਆਂ ਨੂੰ ਬਣਦਾ ਉਹਨਾਂ ਨੂੰ ਰਕਮ ਦਿੱਤੀ ਹੈ ਕਿ ਜਾ ਕੇ ਜਿਹੜੇ ਕੰਮ ਹੋਣ ਵਾਲੇ ਜਾ ਕੇ ਕਰੋ। ਮੇਰੇ ਪਹਿਲਾਂ ਵੀ ਕੰਮ ਪਿੰਡ ਵਿੱਚ ਨਰੇਗਾ ਦੇ ਥਰੂ ਕਾਫੀ ਹੋਏ ਆ, ਤਾਂ ਹੁਣ ਪਹਿਲੀ ਵਾਰੀ ਪੰਨੂ ਸਾਹਿਬ ਨੇ ਪੰਜ ਲੱਖ ਰੁਪਈਆ ਕੋਈ ਇੱਕ ਸਾਈਡ ਦੇ ਥੋੜਾ ਜਿਹਾ ਇੱਕ ਪਾਸੇ ਦਾ ਸੀਵਰੇਜ ਪੈਣ ਵਾਲਾ ਉਹਦੇ ਵਾਸਤੇ ਦਿੱਤਾ ਵਾ। ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਵਧੀਆ ਤਰੀਕੇ ਨਾਲ ਕੰਮ ਕਰਾ ਕੇ ਤੇ ਲੋਕਾਂ ਦਾ ਜੋ ਮੁਸ਼ਕਲ ਆ ਉਹ ਹੱਲ ਹੋ ਚੁੱਕੇ। ਤੇ ਮੈਂ ਗਾਂਹ ਵੀ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਤੇ ਪੰਨੂ ਸਾਹਿਬ ਨੂੰ ਕਿ ਪਿੰਡਾਂ ਵਿੱਚ ਫੇਰਾ ਮਾਰੋ, ਸਾਨੂੰ ਵੀ ਨਾ ਪੁੱਛੋ, ਪਿੰਡਾਂ ਵਿੱਚ ਫੇਰਾ ਮਾਰੋ, ਆਪ ਜਾ ਕੇ ਉੱਥੇ ਖਲੋ ਕੇ ਪਿੰਡ ਵਿੱਚ ਜਿਹੜੀ ਮੁਸ਼ਕਲ ਆ ਉਹ ਵੇਖ ਕੇ ਤੇ ਉਹ ਪਿੰਡਾਂ ਦੀ ਹੱਲ ਕਰੋ। ਸਰਕਾਰ ਲੋਕਾਂ ਨੇ ਬੜੇ ਵੱਡੇ ਪੱਧਰ ਤੇ ਬਣਾਈ ਆ, ਤੇ ਹੁਣ ਵੱਡੇ ਵੱਡੇ ਕੰਮ ਜਿਹੜੇ ਬਿਜਲੀ ਦੇ ਬਿਜਲੀ ਦੇ ਕੰਮ, ਬਿੱਲ ਮਾਫ ਆ, ਨਹਿਰਾਂ ਦਾ ਪਾਣੀ ਆ, ਨੌਕਰੀਆਂ, ਉਹ ਤੇ ਮਿਲ ਗਈਆਂ ਵਾ। ਹੁਣ ਜਿਹੜੇ ਪਿੰਡਾਂ ਦੇ ਕੰਮ ਆ ਨਾ, ਉਹ ਆਪ ਜਾ ਕੇ ਵੇਖ ਕੇ ਤੇ ਉਹ ਉਹ ਵੇਖ ਕੇ ਤੇ ਉਹ ਕੰਮ ਕਰਾਓ, ਤੇ ਜਿੱਥੋਂ ਹੁਣ ਲੋਕਾਂ ਦਾ ਭਲਾ ਹੋ ਸਕੇ, ਲੋਕਾਂ ਨੂੰ ਜਿਹੜੀ ਮੁਸ਼ਕਲ ਆ ਫਿਰ ਪਤਾ ਲੱਗਦਾ ਨਾਲੇ ਲੀਡਰ ਪਿੰਡ ਆਇਆ। ਇਹ ਬੇਨਤੀ ਆ ਤੇ ਰਹਿੰਦੇ ਕੰਮ ਵੀ ਇਦਾਂ ਹੀ ਰਲ ਮਿਲ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਸਾਡੇ ਸੀਐਮ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਸਾਡੇ ਨਗਰ ਵਾਸਤੇ ਬਹੁਤ ਹੀ ਵੱਡੇ ਦਿਲ ਨਾਲ ਵਧੀਆ ਗ੍ਰਾਂਟਾਂ ਦੇ ਗੱਫੇ ਭੇਜੇ ਨੇ ਔਰ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਸੇ ਤਰ੍ਹਾਂ ਹੀ ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਉਹ ਬਤੌਰ ਸਰਪੰਚ ਹੋਣ ਦੇ ਨਾਤੇ ਮੈਂ ਪਿੰਡ ਅਲਚੱਕ ਦੀ ਆਪਣੀ ਗੱਲ ਕਰਾਂ ਤੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਰਹਿਨੁਮਾਈ ਹੇਠ ਤਕਰੀਬਨ ਸਾਡੇ ਪਿੰਡ ਦੇ ਵਿੱਚ ਅੱਸੀ ਤੋਂ ਨੱਬੇ ਲੱਖ ਰੁਪਏ ਦਾ ਕੰਮ ਜਿਹੜਾ ਹੁਣ ਤੱਕ ਕਰ ਚੁੱਕੇ ਆ ਔਰ ਅੱਗੇ ਵੀ ਬਲਬੀਰ ਸਿੰਘ ਪੰਨੂ ਸਾਹਿਬ ਹੋਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਪਿੰਡ 'ਚ ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਤੁਸੀਂ ਖੁੱਲ੍ਹੇ ਦਿਲ ਨਾਲ ਆਪਣੀਆਂ ਪ੍ਰਵਾਨਗੀਆਂ ਦਿਓ। ਅੱਜ ਵੀ ਆਪਣੀਆਂ ਡਿਮਾਂਡਾਂ ਭੇਜੀਆਂ ਨੇ ਔਰ ਪੰਨੂ ਸਾਹਿਬ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਹੜੇ ਤੁਹਾਡੀਆਂ ਡਿਮਾਂਡਾਂ ਨੇ, ਜਿਹਦੇ ਆਧਾਰ ਤੇ ਤੁਹਾਡੇ ਪੂਰੇ ਜਿਹੜੇ ਕੰਮ ਨੇ ਉਹ ਪਿੰਡਾਂ ਦੇ ਬਹੁਤ ਹੀ ਵਧੀਆ ਤਰੀਕੇ ਨਾਲ ਹੋਣਗੇ। ਔਰ ਅਸੀਂ ਧੰਨਵਾਦੀ ਹਾਂ ਸਰਦਾਰ ਸੀ ਐਮ ਮਾਨ ਜੀ ਦੇ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ, ਜਿਨ੍ਹਾਂ ਨੇ ਕਿ ਸਾਡੇ ਹਲਕੇ ਬਾਰੇ ਸੋਚਿਆ। ਔਰ ਪੁਰਾਣੀਆਂ ਸਰਕਾਰਾਂ ਨੇ, ਤੁਹਾਨੂੰ ਪਤਾ, ਕਰੋੜਾਂ ਨਾਲ ਗ੍ਰਾਂਟਾਂ ਆਈਆਂ ਸੀ, ਕਿਸੇ ਪਿੰਡ ਦੇ ਵਿੱਚ ਵਿਕਾਸ ਨਹੀਂ ਹੋ ਸਕਿਆ। ਜਿੰਨਾ ਵਿਕਾਸ ਸਰਦਾਰ ਬਲਬੀਰ ਸਿੰਘ ਪੰਨੂ ਜੀ ਨੇ ਆਪਣੇ ਹਲਕੇ ਦਾ ਕਰਵਾਇਆ ਹੈ, ਕਿਸੇ ਵੀ ਸਰਕਾਰ ਨੇ ਤੱਕ ਨਹੀਂ ਕਰਵਾਇਆ। ਅਸੀਂ ਧੰਨਵਾਦੀ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਔਰ ਸੀ ਐਮ ਮਾਨ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਫਤਿਹਗੜ੍ਹ ਚੂੜੀਆਂ ਦੇ ਇੱਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਦਾਰ ਸਰਪੰਚ ਸਾਹਿਬਾਂ ਨੂੰ ਬੁਲਾ ਕੇ ਉਹਨਾਂ ਕੋਲੋਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਡਿਮਾਂਡ ਲਈ ਗਈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਜੋ ਪੰਜ ਕਰੋੜ ਰੁਪਈਆ ਫਤਿਹਗੜ੍ਹ ਚੂੜੀਆਂ ਨੂੰ ਮਿਲਿਆ ਹੈ, ਉਹਦੀ ਸਹੀ ਤਰੀਕੇ ਨਾਲ ਵੰਡ ਕੀਤੀ ਗਈ ਹੈ। ਔਰ ਕੁਝ ਪਿੰਡ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਇੱਕ ਦੋ ਦਿਨਾਂ ਦੇ ਵਿੱਚ ਬੁਲਾ ਕੇ ਉਹਨਾਂ ਪਿੰਡਾਂ ਦੇ ਵਿੱਚ ਵੀ ਉਹਨਾਂ ਦੀ ਡਿਮਾਂਡ ਨੂੰ ਪੁੱਛ ਕੇ ਜੋ ਵੀ ਉਹਨਾਂ ਦੇ ਪਿੰਡਾਂ ਦੀ ਡਿਮਾਂਡ ਹੋਊਗੀ, ਜੇ ਕਿਸੇ ਪਿੰਡ 'ਚ ਸੀਵਰੇਜ ਪੈਣ ਵਾਲਾ ਹੋਊਗਾ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਹੋਣਗੇ, ਪਹਿਲ ਦੇ ਆਧਾਰ ਤੇ ਉਹ ਕੰਮ ਕੀਤੇ ਜਾਣਗੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦੇ ਥਰੂ ਜੋ ਪੰਜ ਕਰੋੜ ਰੁਪਏ ਦੀ ਗ੍ਰਾਂਟ ਅਲਾਉਡ ਕੀਤੀ ਹੈ। ਅਸੀਂ ਪੂਰਾ ਹਲਕਾ ਵਾਸੀ, ਪੂਰੀ ਸਾਡੀ ਸਰਪੰਚਾਂ ਦੀ ਟੀਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਇੱਕ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਨੂੰ ਵੱਧ ਤੋਂ ਵੱਧ ਜ਼ੋਰਾਂ ਦੇ ਵੱਧ ਤੋਂ ਵੱਧ ਜ਼ੋਰਾਂ ਦੇ ਨਾਲ ਕੀਤਾ ਜਾਊਗਾ, ਤਾਂ ਜੋ ਸਾਡੇ ਜਿਹੜੇ ਪਿੰਡਾਂ ਦੇ ਵਿੱਚ, ਸਾਡੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਭੈਣ ਭਰਾ ਵੱਸਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਿੰਡ ਦੇ ਵਿੱਚ ਮੁਸ਼ਕਲ ਨਾ ਆਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਇੱਕ ਬੜਾ ਵੱਡਾ ਮਾਣ ਬਖਸ਼ਿਆ, ਔਰ ਆਸ ਕਰਦਾ, ਉਮੀਦ ਕਰਦਾ ਕਿ ਹਰ ਇੱਕ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਇਦਾਂ ਹੀ ਗਰਾਂਟਾਂ ਆਉਂਦੀਆਂ ਰਹਿਣਗੀਆਂ ਔਰ ਇਦਾਂ ਹੀ ਅਸੀਂ ਪਿੰਡਾਂ ਦੇ ਵਿੱਚ ਜੋ ਜੋ ਪਿੰਡਾਂ ਦੀ ਡਿਮਾਂਡ ਹੋਊਗੀ, ਜੋ ਜੋ ਪਿੰਡ ਵਾਸੀਆਂ ਦੀ ਡਿਮਾਂਡ ਹੋਊਗੀ, ਉਹਨਾਂ ਸਾਰੀਆਂ ਦੀਆਂ ਡਿਮਾਂਡਾਂ ਨੂੰ ਪੂਰਾ ਕਰਕੇ ਪਿੰਡਾਂ ਨੂੰ ਵਧੀਆ, ਸੋਹਣੇ, ਸਾਫ਼ ਸੁਥਰੇ ਪਿੰਡ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।